ਨੀ ਮੈਂ ਤਾਂ ਹੋਰੂ ਕਰਦੀ ਆ, ਨਪੁੱਤੇ ਦਾ ਫੁਕਰੀਆਂ ਨੇ ਮਾਰੇ। ਜੇ ਫੁਕਰੀਆਂ ਨਾ ਮਾਰਾਂ, ਫਿਰ ਤਾਂ ਮੈਨੂੰ ਐਂ ਲੱਗਦਾ ਮੇਰੇ ਢਿੱਡ ਦਾ ਪੜਾਕਾ ਪੈ ਜੂ। ਕਦੇ ਤਾਂ ਤੁਰਿਆ ਜਾਂਦਾ ਕੋਈ ਆ ਗਿਆ, ਕਦੇ ਤੁਰਿਆ ਜਾਂਦਾ ਕੋਈ ਆ ਗਿਆ। ਨੀ ਆ ਰਿਸ਼ਤੇਦਾਰਾਂ ਜਿਹਾਂ ਨੇ ਖੱਲ ਖਾ ਲਈ ਪੱਟ ਕੇ। ਵੀ ਸੋ ਮੈਂ ਤਾਂ ਆਪ ਨੰਗਣੀ ਆ, ਸੋਡੇ ਵਾਸਤੇ ਦੱਸ ਕੀ ਮੈਂ ਬਰਫੀ ਲਈ ਬੈਠੀ ਆ। ਦੋ ਦਿਨ ਨਹੀਂ ਪੈਂਦੇ ਗੇ, ਉਦੋਂ ਹੀ ਕਹਿ ਦਿੰਦੇ ਆ, ਤੈਨੂੰ ਦੀਦੀ ਮਿਲਣ ਆਏ ਸੀ, ਤੈਨੂੰ ਦੀਦੀ ਮਿਲਣ ਆਏ ਸੀ। ਨਾ ਦੀਦੀ ਦੇ ਕੀ ਟੱਲ ਲੌਂਕਦੇ ਆ ਵੀ ਤੁਸੀਂ ਉਹ ਲਾਹੁਣ ਆਏ ਸੀਗੇ? ਦੀਦੀ ਕੋਲੇ ਤਾਂ ਚਾਹ ਕਰਨ ਨੂੰ ਦੁੱਧ ਨਹੀਂ ਹੈਗਾ ਗਾ। ਆ 2 ਰੁਪਈਆਂ ਦੇ ਕਾਜੂ ਲਿਆਈ ਆਂਗੀ, ਗੱਪ ਛੜੱਪ ਮਾਰ ਕੇ ਵੀ ਫੇਰ ਦੇ ਜੂੰਗੀ। ਫੇਰ ਤਾਂ ਮੈਂ ਕਿਤੇ ਠੋਲੂ ਨਾ ਦੇ ਆਵਾਂ, ਹੋਣਗੇ ਤਾਂ ਦੇਊਂਗੀ। ਨੀ ਚੱਲ ਢਿੱਡ ਭਰਨ ਦਾ ਕਰਦੀ ਆ, ਬੈਠੀ ਤਾਂ ਦੋ ਦਿਨਾਂ ਦੀ ਭੁੱਖੀ ਆ ਮੈਂ। ਹਾਏ ਹਨੀ, ਨੀ ਮੈਂ ਕਰਾਂ ਕੀ, ਹਰੇਕ ਕੋਲੇ ਬੜਿਆਈਆਂ ਮਾਰ ਛੱਡਦੀ ਆ, ਸਾਡੇ ਆਹਾ, ਸਾਡੇ ਆਹਾ, ਸਾਰੇ ਤਾਂ ਉਹੀ ਗੱਲ, ਮੰਜੇ ਤਾਂ ਟੁੱਟੇ ਪਏ ਨੇ ਸਾਰੇ, ਬੜਿਆਈਆਂ ਬਾਹਲੀਆਂ ਮਾਰਦੇ ਨੀ ਆ। ਨੀ ਚੱਲ ਕੋਈ ਨਹੀਂ, ਇਹਨਾਂ ਨੂੰ ਵੀ ਨਾ ਖੋਲੀ ਖੋਲੇ ਆ ਕੇ। ਕਰਦੀ ਖਾ ਲੈ, ਝੁਲਸ ਲਾਨੀ ਆ, ਹੋਰ ਕੀ ਕਰਾਂ, ਢਿੱਡ ਤਾਂ ਭੁੱਖਾ ਮਰੀ ਜਾਂਦਾ ਗਾ। ਢਿੱਡ ਤਾਂ ਨੀ ਇੱਕ ਤਾਂ ਕੋਈ ਆਂਢ ਗੁਆਂਢ ਜੇ ਚਾਹ ਰੋਟੀ ਦਾ ਨਾਂ ਲੈ ਦਿੰਦਾ ਗਾ। ਨੀ ਕਰੇ ਅਗਲਾ ਆਂਢ ਗੁਆਂਢ ਵੀ ਕੀ, ਹੁਣ ਆਪਦੇ ਮਨ ਨਾਲ ਤਾਂ ਦੁੱਖ ਸੁੱਖ ਕਰਨਾ ਹੀ ਹੈ। ਕੋਈ ਸੁਣਦਾ ਤਾਂ ਨਹੀਂ, ਚੱਲ ਮੈਨੂੰ ਕਿਹੜਾ ਕੋਈ ਸੁਣਦਾ ਗਾ। ਨਪੁੱਤੇ ਦਾ ਆਂਢ ਗੁਆਂਢ 'ਚ ਵੀ ਕੋਈ ਨਾਂ ਲੈਣੋਂ ਹਟ ਗਿਆ ਵੀ ਇਹ ਤਾਂ ਫੁਕਰੀਆਂ ਮਾਰੂਗੀ ਆ ਕੇ। ਹੁਣ ਅਗਲਾ ਮੈਨੂੰ ਪਹਿਲਾਂ ਹੀ ਨਾਂ ਕਿੱਥੋਂ ਲਵੇ? ਹੁਣ ਜਦੋਂ ਮੈਂ ਤਾਂ ਅਗਲੇ ਨੂੰ ਪਹਿਲਾਂ ਹੀ ਕਹਿ ਦਿੰਦੀ ਆ, ਰੋਟੀ ਖਾ ਕੇ ਆਈ ਆ ਮਟਰ ਪਨੀਰ ਨਾਲ ਤੇ ਘਰੇ ਚਟਣੀ ਨੀ ਗੀ। ਹੋ ਹੋ, ਕਿੱਥੋਂ ਅਮਲੀ ਦੇ ਪੇਸ਼ ਪਈਆਂ। ਆ ਮੇਰਾ ਮਾਂ ਪਿਓ ਵੀ ਚੱਜ ਦਾ ਕੋਈ ਫੁਕਰਿਆਂ ਦਾ ਟੱਬਰ ਹੀ ਭਾਲਣਾ ਸੀ, ਚੱਜ ਦਾ ਤਾਂ ਭਾਲ ਜਾਂਦਾ ਜਿਹਦੇ ਘਰੇ ਕੁਛ ਹੁੰਦਾ। ਨਪੁੱਤੇ ਦੇ ਹੈ ਤਾਂ ਡੱਕਾ ਨਹੀਂ ਘਰੇ ਤੇ ਮੈਂ ਵੱਡੀਆਂ ਚੱਕ ਧਰਦੀ ਆਂਗੀ। ਓਹੋ, ਘਰੇ ਤਾਂ ਘਰ ਨੂੰ ਦੁੱਧ, ਮੈਸ ਦਾ ਤਾਂ ਇੱਕ ਖੁਰੀ ਨਹੀਂ ਘਰੇ ਤੇ ਗੱਪ ਮਾਰਤਾ ਐਡਾ ਨਪੁੱਤੇ ਦਾ। ਨਹੀਂ ਚੱਲ ਕੋਈ ਨਹੀਂ, ਮੈਂ ਤਾਂ ਘਰੇ ਆ ਕੇ ਬਹਿ ਗਈ, ਗੁਆਂਢੀਆਂ ਦੇ ਖੁੱਲ੍ਹੇ ਲੁੱਕ ਕੇ ਬਹਿ ਗਈ, ਵਧੀਆ ਹੋ ਗਿਆ। ਆ ਦੋ ਬਿਸਕੁਟ ਤਾਂ ਖਾ ਲਾਂ।
ਨੀ ਭੂਆ, ਤੂੰ ਇੱਥੇ ਬੈਠੀ ਹੈਗੀ, ਮੈਂ ਤਾਂ ਤੈਨੂੰ ਸਾਰੇ ਘਰ 'ਚ ਭਾਲਿਆ ਈ।
ਨੀ ਹਾਂ ਹੋ, ਨੀ ਆ ਗਈ ਹੁਣ ਤੂੰ? ਨੀ ਓਹੋ, ਮੈਂ ਤਾਂ ਨਾ ਹਰ ਕੇ ਇੱਧਰੋਂ ਹੀ ਬੈਠੀ ਸੀਗੀ ਆ ਕੇ।
ਤੇ ਆਹ ਕੀ ਖਾਈ ਜਾਂਦੀ ਹੈਗੀ ਨੀ?
ਨੀ ਚੁੱਪ ਕਰ ਜਾ, ਇਹ ਤਾਂ ਨਾ ਮੈਂ ਦਵਾਈ ਲਿਆਈ ਆ ਕਿਤੋਂ। ਇਹ ਦਵਾਈ ਕੀ, ਇਹ ਤਾਂ ਦਵਾਈ ਨਾ ਬਲਾ ਮਹਿੰਗੀ ਆਈ ਹੈਗੀ।
ਕਿੰਨੇ ਦੀ ਆਈ ਹੈ ਫਿਰ?
ਨੀ 14 ਲੱਖ ਦੀ ਦਵਾਈ ਆ ਗਈ।
ਹੈਂ?
ਹੋਰ, 14 ਲੱਖ ਦੀ ਦਵਾਈ ਲਿਆਈ ਆ। ਮੈਂ ਨਾ ਢਿੱਡ ਨੂੰ ਸੋਜਾ ਜਿਹਾ ਹੋ ਗਿਆ। ਜਦੋਂ ਡਾਕਟਰ ਕੋਲੇ ਗਈ, ਡਾਕਟਰ ਕਹਿੰਦਾ ਵੀ ਭਾਈ ਇੰਨੇ ਪੈਸਿਆਂ ਦੀ ਦਵਾਈ।
ਇਹ ਦਵਾਈ ਕਿਸੇ ਨੂੰ ਦੇਣੀ ਵੀ ਨਹੀਂ ਮੈਂ। ਐਂ ਕੀ ਪਤਾ ਗੱਪੜ ਸੜੱਪ ਮਾਰ ਕੇ ਲਿਆਈ ਤਾਂ ਦੋ ਕਾਜੂਆਂ। ਇਹ ਦਵਾਈ ਕਿਸੇ ਨੂੰ ਦੇਣੀ ਵੀ ਨਹੀਂ। ਉਹ ਭਾਈ ਕਹਿੰਦਾ ਦਿਓ ਦੇ ਪੈਸੇ। ਵੀਰ, ਮੈਂ ਆਖਿਆ ਮੇਰੇ ਕੋਲੇ ਖੁੱਲੇ ਨੋਟ ਹੈ ਨਹੀਂ। ਚੱਲ ਮੈਂ ਕਿਹਾ ਡਾਕਟਰ ਦਾ ਪੁੰਨ ਕਰ ਜੇ ਨਹੀਂ ਆ। ਮੈਂ ਤਾਂ 14 ਲੱਖ ਰੁਪਈਆ ਉਹਨੂੰ ਦੇ ਆਈ ਆ।
ਹੈਂ?
ਹੋਰ।
ਇੰਨੇ ਪੈਸੇ?
ਹੋਰ, 14 ਲੱਖ ਦਾ ਤਾਂ ਨਾਂ ਹੀ ਸੁਣਿਆ ਅੱਜ ਤੱਕ।
ਨੀ ਭੂਆ, ਜਿਹੜਾ ਵੀ ਮੈਂ ਤੁਹਾਡੇ ਘਰ ਚ ਕੋਈ ਦੇਖ ਲੈਣਾ, 14 ਲੱਖ ਤੋਂ ਕੋਈ ਵੀ ਚੀਜ਼ ਤੁਹਾਡੇ ਘਰ ਚ ਘੱਟ ਨਹੀਂ ਹੁੰਦੀ ਗੀ।
ਵੱਧ ਘੱਟ ਨਾ ਬੋਲੀ। ਜਿਹੜਾ
ਸਾਰੇ ਦੋਸਤ ਫੁਕਰਿਆਂ ਦਾ ਟੱਬਰ ਹੈਗਾ।
ਗੱਲ ਸੁਣ ਲਾ, ਜਿਹੜਾ ਆਹ ਮੰਜਾ ਹੈਗਾ 22.5 ਲੱਖ ਦਾ ਬਣਿਆ ਇਹ, ਮੈਂ ਤੈਨੂੰ ਦੱਸਾਂ।
ਟੁੱਟਿਆ ਜਿਹਾ ਤਾਂ ਮੰਜਾ ਗਾ ਇਹ।
ਨੀ ਟੁੱਟਿਆ ਜਿਹਾ ਨਹੀਂ, ਫੇਰ ਆਖਿਆ ਦੱਸਿਆ ਨੀ ਖਾ ਦੂੰਗੀ। ਨੀ ਚੱਕ ਨੀ ਕੁੜੀਏ, ਨੀ ਕਿੱਧਰ ਵਗ ਗਈ, ਆ ਜਾ। ਲੈ ਹੁਣ ਮੈਂ ਤੈਨੂੰ ਮੰਜਾ ਡਾਤਾ, ਹੁਣ ਸਿਰੇ ਵਾਲਾ ਮੰਜਾ ਡਾਤਾ। ਮੇਰੀ ਗੱਲ ਸੁਣ ਲੈ।
ਮੇਰਾ ਇੰਨਾ ਗੰਦਾ ਹੋਇਆ ਪਿਆ ਗਾ।
ਨੀ ਕੰਨ ਤੇ ਮਾਰੂ ਕੰਨ ਤੇ, ਗੰਦਾ ਗੁੰਦਾ ਨਾ ਆਖੀ। ਪੁਰਾਣੇ ਕਲਚਰ ਦਾ ਮੰਜਾ ਗਾ, ਮੰਜਾ ਡਾਹਿਆ।
ਓਹੋ, ਬੈਠਣ ਨੂੰ ਵੀ ਨੀ ਜੀ ਕਰਦਾ ਮੰਜੇ ਤੇ।
ਹਾਂ, ਬੈਠਣ ਨੂੰ ਨੀ ਜੀ ਕਰਦਾ। ਆ ਤਾਂ ਪੈ ਜੂ, ਤੈਨੂੰ ਕੀ ਪਤਾ ਸਾਡੀਆਂ ਤਾਂ ਅਲਕਤਾਂ ਮਰੀਆਂ ਹੋਈਆਂ ਭੈਣੇ।
ਓਹੋ, ਮੈਂ ਤਾਂ ਪੈਰਾਂ ਤੇ ਹੀ ਬਹਿ ਜਾਂਦੀ ਆ।
ਇਹ ਹੈ ਪੁਰਾਣੇ ਰਿਵਾਜ ਦਾ ਮੰਜਾ ਹੈ, ਇਹ ਮੈਂ ਤੈਨੂੰ ਦੱਸਾਂ। ਤੂੰ ਮੰਜੇ ਦੀ ਸਟੋਰੀ ਸੁਣ। ਕਾਕੂ ਦੇ ਦੇ ਮੈਨੂੰ, ਆ ਜਾ ਕਾਕੂ। ਇਹ ਕਾਕੂ ਵੀ ਜੀ ਨਹੀਂ ਲਾਉਂਦਾ। ਇਹ ਮੰਜਾ ਜੇ ਮੈਂ ਤੈਨੂੰ ਦੱਸ ਦਿਆਂ, ਐਡਾ ਜਾਦੂ ਇਹ ਮੰਜੇ 'ਚ। ਇਹ ਪਾਕਿਸਤਾਨੀ ਮੰਜਾ।
ਲੱਗਦਾ ਤਾਂ ਹੈ ਨਹੀਂ, ਮਣ ਮਣ ਤਾਂ ਹੀ ਚੜਿਆ ਪਿਆ।
ਵਗ ਜਾ ਸਾਡੇ ਮੰਜੇ ਤੋਂ। ਐ ਕੀ ਪਤਾ ਮੰਜੇ ਦਾ ਤਾਂ ਕਦੇ ਕੱਪੜਾ ਵੀ ਨਹੀਂ ਧੋਤਾ ਇਹਦਾ। ਇਹ ਪਾਕਿਸਤਾਨੀ ਮੰਜਾ, ਪਾਕਿਸਤਾਨੀ ਮੰਜਾ ਕੀ, ਇਹ ਤਾਂ ਭਾਈ ਤੇਰੇ ਫੱਫੜ ਦੇ ਮਾਸੜ ਦਾ ਗਾਹਾਂ ਮਾਸੜ, ਮਾਸੜ ਦਾ ਗਾਹਾਂ, ਉਦੋਂ ਗਾਹਾਂ ਮਾਸੜ ਦਾ ਮਾਸੜ, ਮਾਸੜ ਦੇ ਗਾਹਾਂ ਦੀ ਗਾਹਾਂ ਮਾਸੜ ਦੇ ਮਾਸੜ ਦਾ ਨਣਦੋਜਾ ਰਹਿੰਦਾ ਸੀ।
ਐਡੀ ਦੂਰ ਸਕੇਰੀ?
ਹਾਂ, ਉਹ ਪਾਕਿਸਤਾਨ ਦੀ ਹੱਦ ਤੋਂ ਲੈ ਕੇ ਆਇਆ ਇਹ ਮੰਜਾ।
ਹੈਂ?
ਆਹੋ, ਇਹ ਮੰਜੇ ਦੀਆਂ ਤੂੰ ਖਬਰਾਂ ਨਹੀਂ ਛਪੀਆਂ ਹੋਈਆਂ ਦੇਖੀਆਂ ਅਖਬਾਰ ਤੇ? ਨਾਲੇ ਮੈਂ ਤੈਨੂੰ ਦੱਸ ਦਿਆਂ, ਇਹ ਮੰਜੇ ਤੇ ਜਿਹੜਾ ਬੰਦਾ ਬਹਿ ਜੇ, ਮੁੜ ਕੇ ਬਸ ਉੱਠਣ ਨੂੰ ਉਹਦਾ ਜੀ ਨਹੀਂ ਕਰਦਾ। ਧਰਤੀ ਨਾਲ ਤਾਂ ਲੱਗਿਆ ਪਿਆ ਟੁੱਟ ਕੇ, ਉਹਦਾ ਉੱਠਣ ਨੂੰ ਜੀ ਨਹੀਂ ਕਰਦਾ। ਇਹ ਮੰਜਾ, ਇਹ ਮੰਜੇ ਤੇ ਕੋਈ ਦੁੱਖ ਰੋਗ ਇਹ ਤੇ ਨਹੀਂ ਰਹਿੰਦਾ ਗਾ। ਇੱਕ ਸਾਨੂੰ ਬਾਬੇ ਨੇ ਐਂ ਦੱਸਿਆ ਸੀਗਾ ਵੀ ਇਹਦਾ ਨਾ ਪਾਕਿਸਤਾਨ ਚੋਂ ਆਇਆ ਗਾ। ਹੁਣ ਜੇ ਮੈਂ ਆਖਿਆ ਮੈਂ ਕੱਪੜਾ ਧੋਤਾ, ਸਾਬਣ ਸੋਡਾ ਤਾਂ ਘਰੇ ਨੀ। ਜੇ ਮੈਂ ਕੱਪੜਾ ਕਦੇ ਧੋਤਾ ਤੇ ਇਹ ਤਾਂ ਕੱਪੜਾ ਨਾ ਬਸ ਵੀ ਪਾਕਿਸਤਾਨ ਨਾ ਲੈ ਜੇ ਇਹਦੇ ਤੋਂ। ਇਹ ਪਾਕਿਸਤਾਨੀ ਮੰਜਾ ਹੈ।
ਲੱਗਦਾ ਤਾਂ ਹੈ ਨਹੀਂ ਮੈਨੂੰ ਕਿਹੜੇ ਕਿਸੇ ਪਾਸਿਓਂ।
ਤੈਨੂੰ ਨਹੀਂ ਲੱਗਦਾਗਾ।
ਓਹੋ, ਤੂੰ ਗੱਪ ਕਾਹਤੋਂ ਮਾਰਦੀ ਹੈਗੀ ਭੂਆ? ਪਰਸੋਂ ਚੌਥੇ ਤਾਂ ਇਹ ਮੰਜਾ ਬਾਪੂ ਬੁਣੀ ਜਾਂਦਾ ਸੀਗਾ ਇਹ।
ਬੁਣੀ ਕਿੱਥੋਂ ਜਾਂਦਾ ਸੀਗਾ? ਨਹੀਂ, ਤੂੰ ਮੇਰੀ ਗੱਲ ਸੁਣ, ਤੂੰ ਇਹੋ ਜਿਹਾ ਮੰਜੇ ਦਾ ਡਿਜ਼ਾਈਨ ਦੇਖਿਆ ਕਦੇ? ਇੱਕ ਪਾਸਿਓਂ ਨੀਵਾਂ, ਇੱਕ ਪਾਸੇ ਉੱਚਾ, ਇੱਕ ਪਾਸੇ ਬਾਹੀ ਇਹਦੀ ਛੋਟੀ ਹੈ ਤੇ ਇੱਕ ਪਾਸੇ ਵੱਡੀ ਹੈਗੀ।
ਤਾਂ ਹੀ ਪਤਾ ਲੱਗੀ ਜਾਂਦਾ ਹੈਗਾ।
ਬਾਹੀ ਪਾਉਣ ਨੂੰ ਲੱਕੜੀ ਹੈ ਨਹੀਂ ਸੀ। ਨਹੀਂ, ਮੇਰੀ ਗੱਲ ਸੁਣ, ਚੱਲ ਛੱਡ ਪਰੇ ਮੰਜਿਆਂ ਮੁੰਜਿਆਂ ਦੀ ਗੱਲ, ਤੇ ਤੂੰ ਗੱਲ ਦੇ ਤੇਰੇ ਬੇਬੇ ਬਾਪੂ ਦੀ, ਠੀਕ ਹੈ ਸਾਰੇ?
ਉਹਨਾਂ ਦੀ ਤਾਂ ਗੱਲ ਛੱਡ ਭੂਆ, ਤੂੰ ਹੋਰ ਤਿੰਨ ਚਾਰ ਫੁਕਰੀਆਂ ਮਾਰ ਲਾ।
ਨਹੀਂ, ਤੂੰ ਮੈਨੂੰ ਫੁਕਰੀਆਂ ਫਾਕਰੀਆਂ ਜਿਹੀਆਂ ਨਾ ਆਖਿਆ ਕਰ, ਨਾਲੇ ਤੈਨੂੰ ਪਤਾ ਮੈਂ ਸੱਚੀਆਂ ਗੱਲਾਂ ਕਹਿਨੀ ਹੁੰਨੀ ਹੈਗੀ ਆਹੋ ਨਾਲੇ।
ਨਹੀਂ ਭੂਆ, ਤੁਸੀਂ ਬੱਕਰੀਆਂ ਇਹ ਵਾਹਵਾ ਬੰਨ੍ਹ ਛੱਡੀਆਂ ਨੀ।
ਨਹੀਂ ਹਾਂ, ਬੱਕਰੀਆਂ ਤਾਂ ਸਾਡੀਆਂ ਬਾਹਲੀਆਂ ਮਹਿੰਗੀਆਂ।
ਮੈਂ ਕੀ ਆ ਜਿੱਧਰੋਂ ਗੱਲ ਛੱਡ, ਮੈਨੂੰ ਇੱਕ ਬੱਕਰੀ ਦੇ ਹੀ ਦੇ।
ਇੱਕ ਬੱਕਰੀ 26.5 ਲੱਖ ਦੀ ਆ।
ਹੈ?
ਹਾਂ।
26 ਲੱਖ ਦੀਆਂ ਤਾਂ ਮੈਂ ਸਾਰੀਆਂ ਬੱਕਰੀਆਂ ਲਿਆਉਂਗੀ।
ਇਹ ਬਿੱਲਿਆ ਦਿੱਲੀ ਜਾਪਾਨ ਬੱਕਰੀ ਵਾਈ ਦੀ, ਦਿੱਲੀ ਜਾਪਾਨ।
ਹੈ?
ਹਾਂ।
ਇਹ ਕਿਹੜਾ ਮੈਂ
ਹੁਣ ਪਤਾ ਲੱਗੂ ਨਾ ਦੇ ਮੋੜ। ਦਿੱਲੀ ਜਾਪਾਨ ਬੱਕਰੀ ਹੈ, ਦਿੱਲੀ ਜਾਪਾਨ।
ਦਿੱਲੀ ਤੋਂ ਆਈ ਹੈ ਮਤਲਬ ਕਿ ਇਹ?
ਦਿੱਲੀ ਤੋਂ ਗਾਹਾਂ ਜਾਪਾਨ, ਜਾਪਾਨ ਤੋਂ ਗਾਹਾਂ ਸਪਾਨ, ਸਪਾਨ ਤੋਂ ਗਾਹਾਂ ਪਾਨ ਦੇ ਪੱਤੇ, ਪਤਾ ਨਹੀਂ ਕਿੱਥੋਂ ਕਿੱਥੋਂ ਆਈ ਹੈ ਇਹ।
ਹੈਂ?
ਹਾਂ।
ਬੂਥਾ ਤਾਂ ਉਹਦਾ ਲੱਗਦਾ ਨੀਗਾ।
ਤੈਨੂੰ ਕਹਿ ਤਾ ਨਾ।